ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਵਾਲੀ ਇੱਕ ਦਰਦਨਾਕ ਕਹਾਣੀ ਤੇ ਹੈਰਾਨ ਕਰਨ ਵਾਲੀ ਦਾਸਤਾਂ ਹੈ। ਪਾਕਿਸਤਾਨ ਦੇ ਸ਼ਹਿਰ ਗੁਜਰਾਤ ਵਿੱਚ ਇੱਕ ਫਕੀਰ ਸ਼ਾਹ ਦੌਲੇ ਦੀ ਮਜ਼ਾਰ 200 ਸਾਲ ਤੋਂ ਮਸ਼ਹੂਰ ਹੈ। ਦਰਅਸਲ ਉੱਥੇ ਬੇਔਲਾਦ ਔਰਤਾਂ ਆਪਣੇ ਲਈ ਔਲਾਦ ਦੀ ਦੁਆ ਕਰਨ ਮੰਗਦੀਆਂ ਹਨ ਤੇ ਕਹਿੰਦੇ ਹਨ ਕਿ ਉਹਨਾਂ ਦੇ ਘਰ ਔਲਾਦ ਹੋ ਜਾਂਦੀ ਤੇ ਔਲਾਦ ਦੇ ਜਿਸਮ 'ਤੇ ਚੰਦ ਦਾ ਨਿਸ਼ਾਨ ਹੁੰਦਾ ਹੈ। ਲੋਕਾਂ ਦਾ ਮੰਨਣਾ ਹੈ ਕਿ ਚੰਦ ਦੇ ਨਿਸ਼ਾਨ ਦਾ ਮਤਲਬ ਹੈ ਕਿ ਸ਼ਾਹ ਦੌਲੇ ਦੀ ਕਰਾਮਾਤ। ਇਹ ਔਲਾਦ ਉਹਨਾਂ ਨੂੰ ਨਸੀਬ ਹੁੰਦੀ ਹੈ ਤੇ ਇਸ ਔਲਾਦ ਦੇ ਦੌਲੇ ਸ਼ਾਹ ਦੀ ਮਜ਼ਾਰ ਦਾ ਹੱਕ ਹੈ। ਤੇ ਔਰਤਾਂ ਔਲਾਦ ਹੋਣ ਤੋਂ ਬਾਅਦ ਬਦਲੇ ਵਿੱਚ ਔਰਤਾਂ ਨੂੰ ਆਪਣੀ ਪਹਿਲੀ ਔਲਾਦ ਦੌਲੇ ਸ਼ਾਹ ਦੀ ਮਜ਼ਾਰ 'ਤੇ ਭੇਟ ਕਰਨੀ ਹੁੰਦੀ ਹੈ। ਜਦੋਂ ਔਰਤਾਂ ਮਜ਼ਾਰ ਵਿੱਚ ਆਪਣਾ ਬੱਚਾ ਭੇਟ ਕਰਨ ਆਉਂਦੀਆਂ ਹਨ ਤਾਂ ਉੱਥੋਂ ਦੇ ਸੇਵਕ ਔਰਤਾਂ ਨੂੰ ਸਹੁੰ ਚੁਕਾਉਂਦੇ ਨੇ ਕਿ ਉਹ ਦੁਬਾਰਾ ਆਪਣੇ ਬੱਚੇ ਦਾ ਮੂੰਹ ਵੀ ਨਾ ਦੇਖਣ ਆਉਣ। ਇਹ ਬੱਚਾ ਹੁਣ ਮਜ਼ਾਰ ਦਾ ਹੋ ਚੁੱਕਿਆ ਹੈ ਤੇ ਸਮਝ ਕੇ ਭੁੱਲ ਜਾਣ। ਮਜ਼ਾਰ 'ਤੇ ਰੱਖੇ ਗਏ ਨਵ ਜੰਮੇ ਬੱਚਿਆਂ ਦੀ ਉਮਰ ਜਦੋਂ 8 ਸਾਲ ਦੀ ਹੋ ਜਾਂਦੀ ਹੈ ਤੇ ਇਹਨਾਂ ਦੇ ਸਿਰ ਦੇ ਉੱਪਰ ਮਜ਼ਬੂਤ ਲੋਹੇ ਦੀ ਇੱਕ ਟੋਪੀ ਜਾਂ ਲੋਹਾ ਦਾ ਕੜਾ ਪਾਇਆ ਜਾਂਦਾ ਹੈ ਤਾਂ ਕਿ ਇਹਨਾਂ ਦਾ ਦਿਮਾਗ ਦੀ ਵਿਕਾਸ ਰੁਕ ਜਾਵੇ। ਲਗਭਗ 19 ਸਾਲ ਦੀ ਉਮਰ ਤੱਕ ਇਹ ਲੋਹੇ ਦੀ ਟੋਪੀ ਜਾਂ ਕੜਾ ਇਹਨਾਂ ਦੇ ਸਿਰ 'ਤੇ ਪਾਇਆ ਜਾਂਦਾ ਹੈ ਤੇ 19 ਸਾਲ ਦੀ ਉਮਰ ਤੱਕ ਇਹਨਾਂ ਦੇ ਸਿਰ ਦੀਆਂ ਮਾਸਪੇਸ਼ੀਆਂ ਦਬ ਜਾਂਦੀਆਂ ਹਨ। ਬਸ 8 ਸਾਲ ਦੇ ਬੱਚੇ ਦੇ ਸਿਰ ਦਾ ਵਿਕਾਸ ਤੇ ਦਿਮਾਗੀ ਵਿਕਾਸ ਰੁਕ ਜਾਂਦਾ ਹੈ ਤੇ ਬਾਕੀ ਸਰੀਰ ਦਾ ਵਿਕਾਸ ਹੋ ਜਾਂਦਾ ਹੈ ਤੇ ਇਹ ਬੱਚੇ 19 ਸਾਲ ਤੱਕ ਵੱਡੇ ਹੋ ਕੇ ਇਹ ਬੱਚੇ ਬੁੱਧੀਹੀਣ ਹੋ ਜਾਂਦੇ ਹਨ। ਬੱਚੇ ਦੀ ਉਮਰ 19 ਸਾਲ ਦੀ ਹੋਣ 'ਤੇ ਇਹ ਲੋਹੇ ਦੀ ਟੋਪੀ ਲਾਹ ਦਿੱਤੀ ਜਾਂਦੀ ਹੈ, ਕਿਉਂਕਿ ਉਹ ਬੱਚਾ ਤਾਂ ਮਜ਼ਾਰ ਵਾਲਿਆਂ ਦਾ ਗੁਲਾਮ ਹੋ ਕੇ ਰਹਿ ਜਾਂਦਾ ਹੈ। ਇਹ ਬੱਚਿਆਂ ਦੀ ਸ਼ਕਲ ਚੂਹੇ ਵਰਗੀ ਹੋ ਜਾਂਦੀ ਹੈ, ਕਿਉਂਕਿ ਸਿਰ 'ਤੇ ਪਾਇਆ ਹੋਇਆ ਕੜਾ ਸਿਰ ਦੇ ਵਿਕਾਸ ਨੂੰ ਰੋਕ ਲੈਂਦਾ ਹੈ। ਸਿਰ ਛੋਟਾ ਰਹਿ ਜਾਂਦਾ ਹੈ, ਮੂੰਹ ਬਾਹਰ ਨੂੰ ਨਿਕਲ ਆਉਂਦਾ ਜਿਵੇਂ ਕਿ ਚੂਹੇ ਦਾ ਹੁੰਦਾ ਹੈ। ਇਸ ਲਈ ਇਹਨਾਂ ਬੱਚਿਆਂ ਨੂੰ ਦੌਲੇ ਸ਼ਾਹ ਦੇ ਚੂਹੇ ਵੀ ਕਿਹਾ ਜਾਂਦਾ ਹੈ। ਅਸਲ ਵਿੱਚ ਜਾਣ ਬੁੱਝ ਕੇ ਇਹਨਾਂ ਬੱਚਿਆਂ ਨੂੰ ਬੁੱਧੀਹੀਣ ਕੀਤਾ ਜਾਂਦਾ ਹੈ। ਇਹਨਾਂ ਬੱਚਿਆਂ ਨੂੰ ਸੜਕ 'ਤੇ ਲਿਜਾ ਕੇ ਭੀਖ ਮੰਗਵਾਈ ਜਾਂਦੀ ਹੈ ਤੇ ਭੀਖ ਦੇ ਇਹ ਪੈਸੇ ਮਜ਼ਾਰ ਦੇ ਮਾਲਕਾਂ ਦੇ ਹੁੰਦੇ ਹਨ। ਇਹ ਬੱਚਾ ਬੁੱਧੀਹੀਣ, ਬੋਲਣਾ ਵੀ ਨਹੀਂ ਆਉਂਦਾ ਤੇ ਮਜ਼ਾਰ ਦੇ ਮਾਲਕ ਇਹਨਾਂ ਬੱਚਿਆਂ ਨੂੰ ਸ਼ਰਧਾਲੂ ਦੇ ਸਿਰ 'ਤੇ ਹੱਥ ਰੱਖ ਕੇ ਅਸੀਸ ਦੇਣ ਲਈ ਕਹਿੰਦੇ ਹਨ। ਇਸ ਤਰ੍ਹਾਂ ਮਜ਼ਾਰ 'ਤੇ ਆਉਣ ਵਾਲੇ ਲੋਕ ਜਦੋਂ ਇਹਨਾਂ ਸ਼ਾਹ ਦੌਲੇ ਦੇ ਚੂਹਿਆਂ ਯਾਨੀ ਕਿ ਬਾਬਿਆਂ ਨੂੰ ਮੱਥਾ ਟੇਕਦੇ ਹਨ ਤਾਂ ਇਹ ਸ਼ਰਧਾਲੂਆਂ ਦੇ ਸਿਰ 'ਤੇ ਹੱਥ ਰੱਖ ਦਿੰਦੇ ਹਨ ਤੇ ਸ਼ਰਧਾਲੂ ਖੁਸ਼ ਹੋ ਜਾਂਦੇ ਹਨ। ਝੂਠੀ ਕਹਾਣੀ ਬਣਾ ਕੇ ਕਿਹਾ ਜਾਂਦਾ ਕਿ ਇਹ ਚੂਹਿਆਂ ਨੂੰ ਆਪਣੀ ਮੌਤ ਦਾ ਕੁਝ ਦਿਨ ਪਹਿਲਾਂ ਪਤਾ ਲੱਗ ਜਾਂਦਾ ਹੈ ਤੇ ਮਰਨ ਤੋਂ ਕੁਝ ਦਿਨ ਪਹਿਲਾਂ ਹੀ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲੈਂਦੇ ਹਨ। ਜਦ ਕੁਝ ਦਿਨ ਬਾਅਦ ਕਮਰਾ ਖੋਲ੍ਹਿਆ ਜਾਂਦਾ ਤਾਂ ਉਹ ਉੱਥੋਂ ਗਾਇਬ ਹੋ ਚੁੱਕੇ ਹੁੰਦੇ ਹਨ ਤੇ ਕਮਰਾ ਖਾਲੀ ਹੁੰਦਾ। ਇਹ ਮਨਘੜਤ ਗੱਲਾਂ ਹੈ।
ਇਹ ਮਨਘੜਤ ਗੱਲਾਂ ਬਣਾਈਆਂ ਜਾਂਦੀਆਂ ਹਨ। ਕੁਝ ਦਿਨ ਪਹਿਲਾਂ ਹੀ ਇਹਨਾਂ ਨੂੰ ਮੌਤ ਦਾ ਪਤਾ ਲੱਗ ਜਾਂਦਾ ਹੈ। ਮਜ਼ਾਰ ਵਿੱਚ ਸ਼ਾਹ ਦੌਲੇ ਦੇ ਫ਼ਕੀਰ ਦੇ ਰੂਪ ਵਿੱਚ ਕੁਝ ਪਿਸ਼ਾਵਰ ਰਹਿੰਦੇ ਹਨ। ਉਹ ਗਲ ਵਿੱਚ ਮਾਲਾ ਲਟਕਾਈ, ਲੰਮੇ ਚੋਲੇ ਪਾਈ ਰੱਖਣ ਵਾਲੇ ਖੁਦ ਨੂੰ ਸ਼ਾਹ ਦੌਲੇ ਦੇ ਫ਼ਕੀਰ ਦੱਸਦੇ ਹਨ। ਬੱਚਿਆਂ ਦੇ ਸਿਰ 'ਤੇ ਲੋਹੇ ਦੀ ਟੋਪੀ ਦੇ ਨਿਸ਼ਾਨ ਸਾਰੀ ਉਮਰ ਤੱਕ ਰਹਿੰਦੇ ਹਨ ਤੇ ਇਹ ਲੋਕ ਇਹਨਾਂ ਦੌਲੇ ਸ਼ਾਹ ਦੀ ਕਰਾਮਾਤ ਕਹਿੰਦੇ ਹਨ। ਲੋਕ ਸਮਝਦੇ ਹਨ ਕਿ ਇਹ ਸਾਡੇ ਲਈ ਦੁਆ ਕਰਨਗੇ, ਪਰ ਇਹ ਵਿਚਾਰੇ ਕਿਹਦੇ ਲਈ ਦੁਆ ਕਰਨਗੇ? ਇਹਨਾਂ ਦਾ ਤਾਂ ਆਪਣਾ ਹੀ ਦਿਮਾਗ ਕੰਮ ਨਹੀਂ ਕਰਦਾ। ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹ ਕੌਣ ਹਨ ਤੇ ਕਿਹੜਾ ਉਹਨਾਂ ਦਾ ਮਾਂ-ਬਾਪ ਹੈ। ਜਦੋਂ ਡਾਕਟਰਾਂ ਨੇ ਉੱਥੋਂ ਦੀ ਸਰਕਾਰ ਨੂੰ ਦੱਸਿਆ ਕਿ ਇਹ ਕੋਈ ਕਰਾਮਾਤ ਨਹੀਂ, ਬਲਕਿ ਬੱਚਿਆਂ ਦਾ ਸ਼ੋਸ਼ਣ ਹੈ, ਤਾਂ ਹਕੂਮਤਾਂ ਨੇ ਇਹਨਾਂ ਉੱਤੇ ਪਾਬੰਦੀ ਲਾ ਦਿੱਤੀ। ਪਰ ਸ਼ਰਧਾਲੂ ਲੋਕ ਨਹੀਂ ਮੰਨਦੇ ਤੇ ਇਹ ਅਮਲ ਹੁਣ ਵੀ ਜਾਰੀ ਹੈ। ਸ਼ਾਹ ਦੌਲਾ ਇੱਕ ਸੂਫ਼ੀ ਬਜ਼ੁਰਗ ਸੀ, ਜਿਸ ਦੀ ਪੈਦਾਇਸ਼ ਸਿਆਲਕੋਟ ਵਿੱਚ ਹੋਈ ਸੀ, ਪਰ 16ਵੀਂ ਸਦੀ ਦੇ ਅਖੀਰ ਵਿੱਚ ਉਹ ਗੁਜਰਾਤ ਵਿੱਚ ਚਲੇ ਗਏ। ਉਹ ਨਰਮ ਦਿਲ ਦੇ ਇਨਸਾਨ ਸਨ ਤੇ ਜਾਨਵਰਾਂ ਨੂੰ ਪਿਆਰ ਕਰਦੇ ਸਨ। ਜਿਨ੍ਹਾਂ ਲੋਕਾਂ ਨੇ ਸ਼ਾਹ ਦੌਲੇ ਨੂੰ ਦੇਖਿਆ, ਉਹ ਦੱਸਦੇ ਹਨ ਕਿ ਉਹ ਆਪਣੇ ਮਨਪਸੰਦ ਜਾਨਵਰ ਦੇ ਸਿਰ ਉੱਤੇ ਮਿੱਟੀ ਦੀ ਹਾਂਡੀ ਬਣਾ ਕੇ ਰੱਖ ਦਿੰਦੇ ਸਨ। ਮਿੱਟੀ ਦੀ ਹਾਂਡੀ ਬਣਾ ਕੇ ਰੱਖ ਦਿੰਦੇ ਸਨ ਜਾਂ ਫਿਰ ਕੋਈ ਵੀ ਚੀਜ਼, ਹੈਲਮਟ ਬਣਾ ਕੇ ਜਾਨਵਰ ਦੇ ਸਿਰ 'ਤੇ। ਆਸ-ਪਾਸ ਦੇ ਇਲਾਕਿਆਂ ਦੇ ਲੋਕ ਸ਼ਾਹ ਦੌਲੇ ਕੋਲ ਦੁਆ ਕਰਾਉਣ ਆਉਂਦੇ ਸਨ। ਉਹਨਾਂ ਦਾ ਮੰਨਣਾ ਹੁੰਦਾ ਸੀ ਕਿ ਸ਼ਾਹ ਦੌਲੇ ਦੀ ਦੁਆ ਵਿੱਚ ਅਸਰ ਜ਼ਰੂਰ ਹੁੰਦਾ। ਔਰਤਾਂ ਸ਼ਾਹ ਦੌਲੇ ਤੋਂ ਔਲਾਦ ਦੀ ਦੁਆ ਕਰਵਾਉਂਦੀਆਂ ਸਨ। ਉਹਨਾਂ ਦਾ ਮੰਨਣਾ ਸੀ ਕਿ ਉਹਨਾਂ ਦੀ ਦੁਆ ਔਲਾਦ ਹੋ ਜਾਂਦੀ ਹੈ। ਇਸ ਤਰ੍ਹਾਂ ਸ਼ਾਹ ਦੌਲੇ ਦੀ ਸ਼ੋਹਰਤ ਦੂਰ-ਦੂਰ ਤੱਕ ਮਸ਼ਹੂਰ ਹੋ ਗਈ।